ਜੋ ਵੀ ਹੋਇਆ ਸਭ ਨੂੰ ਪਤਾ ਹੈ, ਬਹੁਤ ਮਾੜੀ ਗੱਲ ਹੈ। ਪਰ ਮੈਂ ਇਹ ਸਹੁੰ ਖਾਂਦੀ ਹਾਂ ਅੱਜ ਇੱਥੇ ਗੁਰਦੁਆਰੇ 'ਚ, ਜਦੋਂ ਤੱਕ ਇਹ ਇਹਨਾਂ ਨੂੰ ਮੈਂ ਸਜ਼ਾ ਨਹੀਂ ਦਊਂਗੀ ਨਾ, ਮੈਂ ਛੱਡੂੰਗੀ ਨਹੀਂ ਕਿਸੇ ਨੂੰ। ਇਹਨਾਂ ਦਾ ਮੈਨੂੰ ਪਤਾ। ਅੱਜ ਇੱਕ ਇਨਸਾਨ ਗਿਆ, ਮੇਰੇ ਪਤੀ ਗਏ ਹੈ, ਕੱਲ੍ਹ ਨੂੰ ਕੋਈ ਹੋਰ ਨਾ ਜਾਵੇ ਬਸ।
ਤਾਂ ਜਿੱਥੇ ਵੀ ਜਦੋਂ ਵੀ ਉਹ ਮੈਨੂੰ ਮਿਲਦਾ ਸੀਗਾ ਪਹਿਲੇ, ਤਾਂ ਮੇਰੇ ਖਿਆਲ ਉਹ ਇੱਕ ਦੋ ਮਿੰਟ ਦੇ ਮਿੰਟ ਵੀ ਪੈਣ ਨਹੀਂ ਸੀ ਦਿੰਦਾ, ਆ ਕੇ ਸੀਨੇ ਨਾਲ ਲੱਗ ਜਾਂਦਾ ਸੀਗਾ। ਤੇ ਅੱਜ ਇੱਥੇ ਗੁਰਦੁਆਰੇ ਦੇ ਵਿੱਚ ਬੈਠ ਕੇ ਨਾ ਮੇਰੀ ਹਾਰਟ ਬੀਟ ਇਸ ਤਰ੍ਹਾਂ ਦੀ ਹੋ ਰਹੀ ਸੀ ਵੀ ਪਰਮਾਤਮਾ ਨੇ ਇਹੋ ਜਿਹਾ ਕਿਹੋ ਜਿਹਾ ਭਾਣਾ ਵਰਤੋ। ਲੇਕਿਨ ਜੋ ਸਰਕਾਰ ਵੱਲੋਂ ਇਹ ਕੰਮ ਹੋ ਰਿਹਾ, ਜੋ ਇਹ ਭਾਣੇ ਵਰਤੇ ਜਾ ਰਹੇ ਹੈ, ਜੇ ਆਪਾਂ ਅੱਜ ਆਪਾਂ ਇਸ ਚੀਜ਼ ਦੇ ਉੱਤੇ ਪ੍ਰਣ ਨਹੀਂ ਲਵਾਂਗੇ, ਕੋਈ ਨਾ ਕੋਈ ਨਿਸ਼ਚੈ ਨਹੀਂ ਲਵਾਂਗੇ, ਤਾਂ ਉਹ ਦਿਨ ਦੂਰ ਨਹੀਂ ਫਿਰ ਆਪਾਂ ਨੂੰ ਹਰ ਬੰਦੇ ਨੂੰ ਇਹੀ ਚੀਜ਼ ਸੋਚਣੀ ਪੈਣੀ ਹੈ। ਬਹੁਤ ਆਪਾਂ ਲਾਲ ਗਵਾ ਲਏ, ਬਹੁਤ ਬੱਚੇ ਗਵਾ ਲਏ ਆਪਾਂ।
ਜੋ ਪਰਿਵਾਰ ਨਾਲ ਹੋਇਆ ਤੇ ਜੋ ਅਸੀਂ ਇੰਨੇ ਦਿਨਾਂ ਦੀ ਜਿੱਦਣ ਦੀ ਨਰਿੰਦਰਦੀਪ ਦੀ ਡੈਥ ਹੋਈ ਹੈ, ਜੋ ਕਤਲ ਕੀਤਾ ਗਿਆ, ਜੋ ਸਾਡੇ ਸਾਰਿਆਂ ਦੇ ਦਿਲਾਂ ਵਿੱਚ ਵਲਵਲੇ ਹੈ, ਜੋ ਪੰਜਾਬ ਦੀ ਜਵਾਨੀ ਨੂੰ ਲੈ ਕੇ ਅਸੀਂ ਸਾਰੇ ਲੋਕ ਪਰੇਸ਼ਾਨ ਹੈ, ਸਾਡੇ ਸਾਰਿਆਂ ਦੇ ਦਿਲ ਵਿੱਚ ਦੋ ਗੱਲਾਂ, ਪਰਿਵਾਰ ਨੂੰ ਇਨਸਾਫ ਤੇ ਐਦੂੰ ਗਾਂਹ ਕੋਈ ਦੂਜਾ ਨਰਿੰਦਰਦੀਪ ਨਾ ਬਣੇ।
ਇਹ ਭਾਣਾ ਕੁਦਰਤ ਦਾ ਨਹੀਂ, ਇਹ ਇਸ ਲੋਕ ਦੋਖੀ ਸਿਸਟਮ ਦਾ ਵਰਤਾਇਆ ਭਾਣਾ, ਇਹਨੂੰ ਮੰਨਿਆ ਨਹੀਂ ਜਾ ਸਕਦਾ ਤੇ ਇਹਦਾ ਡਟਵਾਂ ਵਿਰੋਧ ਕਰਨਾ ਚਾਹੀਦਾ। ਇਹੀ ਸਾਨੂੰ ਗੁਰੂ ਸਾਹਿਬਾਨ ਨੇ ਸਿਖਾਇਆ। ਪਰ ਨਰਿੰਦਰਦੀਪ ਵਰਗੇ ਬੇਗੁਨਾਹਾਂ ਨੂੰ ਉਸ ਯੁੱਧ ਦੇ ਨਾਮ ਤੇ ਜਿਸ ਤਰ੍ਹਾਂ ਮਾਰਿਆ ਜਾ ਰਿਹਾ, ਪੰਜਾਬ 'ਚ ਹਰ ਦੂਜੇ ਰੋਜ਼ ਇੱਕ ਪੁਲਿਸ ਮੁਕਾਬਲਾ ਬਣ ਰਿਹਾ।
ਇਹ ਲੋਕ ਰਾਜ ਨਹੀਂ, ਮਾਰੂ ਰਾਜ ਹੈ। ਤੇ ਮੈਂ ਤਾਂ ਆਮ ਹੀ ਕਹਿਣਾ ਹੁੰਦਾ, ਇਹ ਕੁਝ ਲੋਕਾਂ ਵਾਸਤੇ ਗਣਰਾਜ ਹੋ ਸਕਦਾ ਹੈ, ਇਹ ਸਾਡੇ ਵਾਸਤੇ ਗਨ ਰਾਜ ਹੈ। ਸੋ ਇਸ ਗਣਰਾਜ ਦਾ ਖਾਤਮਾ ਹੋਵੇ।
ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਹੋਇਆ ਸਭ ਨੂੰ ਪਤਾ ਹੈ, ਬਹੁਤ ਮਾੜੀ ਗੱਲ ਹੈ। ਸਮਝ ਨਹੀਂ ਆ ਰਹੀ ਮੈਨੂੰ ਮੈਂ ਕੀ ਕਹਾਂ, ਸ਼ਬਦ ਨਹੀਂ ਹੈ। ਤੇ ਤੁਸੀਂ ਸਾਰੇ ਸਾਡੇ ਦੁੱਖ 'ਚ ਸ਼ਾਮਿਲ ਹੋਏ ਹੋ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਪਰ ਮੈਂ ਇਹ ਸਹੁੰ ਖਾਂਦੀ ਹਾਂ ਅੱਜ ਇੱਥੇ ਗੁਰਦੁਆਰੇ 'ਚ, ਜਦੋਂ ਤੱਕ ਇਹ ਇਹਨਾਂ ਨੂੰ ਮੈਂ ਸਜ਼ਾ ਨਹੀਂ ਦਊਂਗੀ ਨਾ, ਮੈਂ ਛੱਡੂੰਗੀ ਨਹੀਂ ਕਿਸੇ ਨੂੰ। ਇਹਨਾਂ ਦਾ ਮੈਨੂੰ ਪਤਾ, ਇਹ ਵੀ ਪਤਾ ਮੈਨੂੰ ਮੇਰੇ ਨਾਲ ਸਾਰਾ ਪੰਜਾਬ ਹੈ ਹੁਣ ਤਾਂ। ਅੱਜ ਇੱਕ ਇਨਸਾਨ ਗਿਆ, ਮੇਰੇ ਪਤੀ ਗਏ ਹੈ, ਕੱਲ੍ਹ ਨੂੰ ਕੋਈ ਹੋਰ ਨਾ ਜਾਵੇ ਬਸ। ਇਹੀ ਅਰਦਾਸ ਕਰੋ, ਆਹੀ ਦੁਆ ਕਰੋ ਕਿ ਆਪਾਂ ਨੂੰ ਜਲਦ ਤੋਂ ਜਲਦ ਇਨਸਾਫ ਮਿਲੇ।
ਇੱਥੇ ਆਏ ਸਾਰੇ ਆਪਾਂ ਨਰਿੰਦਰ ਨੋਨੂ ਜੀ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਹੋਏ ਹਾਂ।
ਮੈਨੂੰ ਕਹਿੰਦੇ ਹੋਏ ਚੰਗਾ ਨਹੀਂ ਲੱਗ ਰਿਹਾ ਕਿ ਮੈਂ ਹਜੇ ਆ ਕੇ ਬੈਠਾ ਹੀ ਸੀਗਾ ਤੇ ਜਿਸ ਤਰ੍ਹਾਂ ਉਹਦੀ ਫੋਟੋ ਅੱਗੇ ਸਾਹਮਣੇ ਦੇਖ ਰਿਹਾ ਸੀ ਨਾ, ਤਾਂ ਜਿੱਥੇ ਵੀ ਜਦੋਂ ਵੀ ਉਹ ਮੈਨੂੰ ਮਿਲਦਾ ਸੀਗਾ ਪਹਿਲੇ, ਤਾਂ ਮੇਰੇ ਖਿਆਲ ਉਹ ਇੱਕ ਦੋ ਮਿੰਟ ਦੇ ਮਿੰਟ ਵੀ ਪੈਣ ਨਹੀਂ ਸੀ ਦਿੰਦਾ, ਆ ਕੇ ਸੀਨੇ ਨਾਲ ਲੱਗ ਜਾਂਦਾ ਸੀਗਾ। ਤੇ ਅੱਜ ਇੱਥੇ ਗੁਰਦੁਆਰੇ ਦੇ ਵਿੱਚ ਬੈਠ ਕੇ ਨਾ ਮੇਰੀ ਹਾਰਟ ਬੀਟ ਇਸ ਤਰ੍ਹਾਂ ਦੀ ਹੋ ਰਹੀ ਸੀ ਵੀ ਪਰਮਾਤਮਾ ਨੇ ਇਹੋ ਜਿਹਾ ਕਿਹੋ ਜਿਹਾ ਭਾਣਾ ਵਰਤ ਗਿਆ। ਪਰ ਇੱਕ ਨਾਲ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਅੱਜ ਆਪਾਂ ਅੰਤਿਮ ਅਰਦਾਸ ਤਾਂ ਆਪਾਂ ਜ਼ਰੂਰ ਕਰਕੇ ਚੱਲੇ ਹਾਂ, ਪਰ ਇਹਨੂੰ ਅੰਤਿਮ ਨਾ ਸਮਝਿਓ। ਅਸੀਂ ਓਨੀ ਦੇਰ ਤੱਕ ਅੰਤਿਮ ਨਹੀਂ ਹੋਣ ਦੇਵਾਂਗੇ ਜਦ ਤੱਕ ਇਹਨਾਂ ਨੂੰ ਇਹਦਾ ਸਹੀ ਇਹਨਾਂ ਦੇ ਘਰਦਿਆਂ ਨੂੰ ਆਪਾਂ ਉਹ ਕੀ ਕਹਿੰਦੇ ਹੁੰਦੇ, ਰੱਬ ਵੱਲੋਂ, ਇਹ ਸਰਕਾਰ ਵੱਲੋਂ ਤਾਂ ਸਾਨੂੰ ਭਰੋਸਾ ਹੈ ਨਹੀਂ ਕਿਸੇ ਕਿਸਮ ਦਾ ਵੀ, ਰੱਬ ਵੱਲੋਂ ਇਹਨਾਂ ਨੂੰ ਕੋਈ ਨਾ ਕੋਈ ਚੰਗੀ ਉਹ ਕਹਿੰਦਾ ਨਾ ਸ਼ਰਧਾਂਜਲੀ ਮਿਲੇ, ਚੰਗਾ ਇਹਨਾਂ ਨੂੰ ਸਾਥ ਮਿਲੇ। ਸਰਕਾਰਾਂ ਹੁੰਦੀਆਂ, ਬਹੁਤ ਸਰਕਾਰਾਂ ਆਈਆਂ, ਬਹੁਤ ਗਈਆਂ। ਸਰਕਾਰਾਂ ਦੇ ਵਿੱਚ ਉਹ ਕਹਿੰਦੇ ਨੇ ਜਿਹੜੇ ਰਕਸ਼ਸ ਹੈ ਜੇ ਸਾਡੇ ਬਖਸ਼ਿਸ਼ ਬਣ ਕੇ ਬੈਠ ਜਾਣ ਤਾਂ ਫਿਰ ਸਾਡੇ ਕੋਲੇ ਦੇਖੋ ਚਾਹੇ ਗੁਰਦੁਆਰਾ ਹੋਵੇ, ਚਾਹੇ ਮੰਦਿਰ ਹੋਵੇ, ਚਾਹੇ ਕਿਤੇ ਵੀ ਹੋਵੇ, ਇੱਥੇ ਖੜੇ ਇਹੋ ਜਿਹੀਆਂ ਗੱਲਾਂ ਕਰਦੇ ਆਪਾਂ ਚੰਗੇ ਨਹੀਂ ਲੱਗ ਰਹੇ। ਲੇਕਿਨ ਜੋ ਸਰਕਾਰ ਵੱਲੋਂ ਇਹ ਕੰਮ ਹੋ ਰਿਹਾ, ਜੋ ਇਹ ਭਾਣੇ ਵਰਤੇ ਜਾ ਰਹੇ ਹੈ, ਉਹਨਾਂ ਦਾ ਸਾਨੂੰ ਮੇਰੇ ਖਿਆਲ ਜੇ ਆਪਾਂ ਅੱਜ ਆਪਾਂ ਇਸ ਚੀਜ਼ ਦੇ ਉੱਤੇ ਪ੍ਰਣ ਨਹੀਂ ਲਵਾਂਗੇ, ਕੋਈ ਨਾ ਕੋਈ ਨਿਸ਼ਚੈ ਨਹੀਂ ਲਵਾਂਗੇ, ਤਾਂ ਉਹ ਦਿਨ ਦੂਰ ਨਹੀਂ ਫਿਰ ਆਪਾਂ ਨੂੰ ਹਰ ਬੰਦੇ ਨੂੰ ਇਹੀ ਚੀਜ਼ ਸੋਚਣੀ ਪੈਣੀ ਹੈ। ਬਹੁਤ ਆਪਾਂ ਲਾਲ ਗਵਾ ਲਏ, ਬਹੁਤ ਬੱਚੇ ਗਵਾ ਲਏ ਆਪਾਂ। ਰੋਜ਼ ਹਰ ਬੰਦਾ ਇਹੀ ਘਰੋਂ ਸੋਚ ਕੇ ਉੱਠਦਾ ਕਿ ਯਾਰ ਮੇਰਾ ਬੱਚਾ ਅੱਜ ਸਹੀ ਸਲਾਮਤ ਘਰੇ ਆ ਜਾਊਗਾ। ਪਰ ਪਰਮਾਤਮਾ ਵੱਲੋਂ ਜਿਵੇਂ ਜਿਹਾ ਭਾਣਾ ਲੱਗਿਆ, ਆਪਾਂ ਮੰਨਣਾ ਪਰਮਾਤਮਾ ਦੇ ਨਾਮ ਤੇ ਹੀ ਪੈਣਾ। ਪਰ ਮੈਂ ਤੁਹਾਨੂੰ ਇੰਨਾ ਹੀ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਡੀ ਵਪਾਰ ਮੰਡਲ ਦੀ ਜਥੇਬੰਦੀ ਜਿੱਥੇ ਵੀ ਜਦੋਂ ਤੁਹਾਨੂੰ ਜਦੋਂ ਵੀ ਲੋੜ ਪਊਗੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਆਹ ਕੱਲ੍ਹ ਬੰਦ ਦੀ ਗੱਲ, ਪਰਸੋਂ ਜਦੋਂ ਮੈਂ ਇੱਥੇ ਆਇਆ, ਜਦੋਂ ਆਪਣੀ ਮੀਟਿੰਗ ਦੇ ਵਿੱਚ, ਤਾਂ ਇੱਥੇ ਫਾਈਨਲ ਹੋਇਆ ਕਿ ਆਪਾਂ ਬੰਦ ਕਰ ਰਹੇ ਹਾਂ ਗੋਨਿਆਣਾ ਮੰਡੀ, ਕਹਿ ਕੇ ਜਾਓ। ਤਾਂ ਮੈਨੂੰ ਤੁਹਾਡੇ ਦੋ ਚਾਰ ਦੋਸਤਾਂ ਨੇ ਫੋਨ ਕੀਤਾ ਵੀ ਓਪਨ ਬੰਦ ਕਰ ਦਈਏ। ਮੇਰੇ ਖਿਆਲ ਗੋਨਿਆਣਾ ਮੰਡੀ 'ਚ ਮੇਰੇ ਜਿੰਨੇ ਵੀ ਯਾਰ ਦੋਸਤ ਹੈ ਵਪਾਰਕ ਸਾਡੇ ਜਥੇਬੰਦੀ ਦੇ, ਜਦੋਂ ਵੀ ਗੱਲ ਕੀਤੀ ਤਾਂ ਹਰ ਬੰਦੇ ਦਾ ਇੱਕੋ ਹੀ ਗੱਲ ਸੀਗੀ ਵੀ ਕਪੂਰ ਸਾਹਿਬ ਇਸ ਬੰਦ ਵਾਸਤੇ ਤਾਂ ਤੁਸੀਂ ਪਲੀਜ਼ ਸਾਨੂੰ ਸ਼ਰਮਿੰਦਾ ਨਾ ਕਰੋ, ਯਾਰ ਸਾਡਾ ਆਪਣਾ ਬੱਚਾ ਹੈ, ਯਾਰ ਇਹੋ ਜਿਹੇ ਮੌਕੇ ਤੇ ਤਾਂ ਇਹ ਚੀਜ਼ਾਂ ਕਹਿੰਦੀਆਂ ਚੰਗੇ ਨਹੀਂ ਲੱਗਦੇ ਆਪਾਂ। ਪਰ ਪਰਮਾਤਮਾ ਨੰਨੂ ਦੀ ਜਿਹੜੀ ਹੈ ਅੰਤਿਮ ਅਰਦਾਸ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ, ਤਾਂ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੇ ਘਰਦਿਆਂ ਨੂੰ ਸਹੀ ਕੋਈ ਨਾ ਕੋਈ ਚੰਗੀ ਸਭ ਵਾਹਿਗੁਰੂ ਸਰਕਾਰ ਨੂੰ ਕੋਈ ਚੰਗੀ ਸਦਬੁੱਧੀ ਦੇਵੇ, ਇਹ ਜਿਹੜੇ ਰਕਸ਼ਸ ਬੈਠੇ ਆ ਇਹਨਾਂ ਨੂੰ ਕੋਈ ਨਾ ਕੋਈ ਸਹੀ ਸਦਬੁੱਧੀ ਦੇਵੇ। ਜੇ ਆਪਾਂ ਅੱਜ ਡਟ ਕੇ ਨਾਲ ਖੜਾਂਗੇ ਤਾਂ ਹੀ ਆਉਣ ਵਾਲਾ ਟਾਈਮ, ਆਉਣ ਵਾਲਾ ਕੋਈ ਪੀੜ੍ਹੀ ਸਾਡੀ ਕੰਮ ਕਰੂਗੀ। ਉਹ ਕਹਿੰਦੇ ਨਾ ਪਾਕਿਸਤਾਨ ਨਾਲ ਲੜਨਾ ਹੋਵੇ, ਕਿਸੇ ਹੋਰ ਕੰਟਰੀ ਨਾਲ ਲੜਨਾ ਹੋਵੇ ਤਾਂ ਆਪਣਾ ਦਿਲੋਂ ਕਰਦਾ। ਜੇ ਆਪਾਂ ਆਪਣੇ ਘਰਦਿਆਂ ਨਾਲ ਹੀ ਇਹੋ ਜਿਹੇ ਹਾਲਾਤ ਨਾਲ ਲੜਨ ਲੱਗ ਗਏ ਤਾਂ ਆਉਣ ਵਾਲਾ ਟਾਈਮ ਆਪਣਾ ਕਿਹੋ ਜਿਹਾ ਹੋਊਗਾ। ਮੈਂ ਨਹੀਂ ਚਾਹੁੰਦਾ ਕਿ ਇਹੋ ਜਿਹਾ ਅੱਗੇ ਕੋਈ ਇਸ ਤਰ੍ਹਾਂ ਦਾ ਹੋਵੇ। ਇਸ ਕਰਕੇ ਆਪਾਂ ਨੂੰ ਅੱਜ ਇਕਮੁੱਠ ਹੋ ਕੇ ਇਸ ਚੀਜ਼ ਦੇ ਵਿੱਚ ਨੰਨੂ ਦੇ ਘਰਦਿਆਂ ਦੇ ਨਾਲ, ਆਪਣੇ ਪੂਰੇ ਸਮਾਜ ਦੇ ਨਾਲ ਡਟ ਕੇ ਖੜਨ ਦੀ ਲੋੜ ਹੈ।
ਸਾਰੇ ਪਰਿਵਾਰ ਨਾਲ ਗੱਲਬਾਤ ਕਰਕੇ ਸਾਰੇ ਜਥੇਬੰਦੀਆਂ ਨੇ ਇੱਕ ਸਾਂਝੀ ਕਮੇਟੀ ਬਣਾਈ ਹੈ ਛੱਬੀ ਮੈਂਬਰੀ, ਤੇ ਪੰਜ ਤਰੀਕ ਦਾ ਆਪਾਂ ਪ੍ਰੋਗਰਾਮ ਉਲੀਕਿਆ ਐਸਐਸਪੀ ਦਫ਼ਤਰ ਦੇ ਬਾਹਰ।
ਅਸੀਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜੇ ਹਾਂ। ਇੱਥੇ ਕੋਈ ਮੈਨੂੰ ਲੱਗਦਾ ਸਾਨੂੰ ਕੋਈ ਗੱਲ ਕਹਿਣ ਦੀ ਲੋੜ ਨਹੀਂ। ਜਿਸ ਚੀਜ਼ ਦੀ ਪਰਿਵਾਰ ਨੂੰ ਲੋੜ ਹੈ, ਜੋ ਪਰਿਵਾਰ ਨਾਲ ਹੋਇਆ ਤੇ ਜੋ ਅਸੀਂ ਇੰਨੇ ਦਿਨਾਂ ਦੀ ਜਿੱਦਣ ਦੀ ਨਰਿੰਦਰਦੀਪ ਦੀ ਡੈਥ ਹੋਈ ਹੈ, ਜੋ ਕਤਲ ਕੀਤਾ ਗਿਆ, ਜੋ ਸਾਡੇ ਸਾਰਿਆਂ ਦੇ ਦਿਲਾਂ ਵਿੱਚ ਵਲਵਲੇ ਹੈ, ਜੋ ਪੰਜਾਬ ਦੀ ਜਵਾਨੀ ਨੂੰ ਲੈ ਕੇ ਅਸੀਂ ਸਾਰੇ ਲੋਕ ਪਰੇਸ਼ਾਨ ਹੈ, ਸਾਡੇ ਸਾਰਿਆਂ ਦੇ ਦਿਲ ਵਿੱਚ ਦੋ ਗੱਲਾਂ, ਪਰਿਵਾਰ ਨੂੰ ਇਨਸਾਫ ਤੇ ਐਦੂ ਗਾਂਹ ਕੋਈ ਦੂਜਾ ਨਰਿੰਦਰਦੀਪ ਨਾ ਬਣੇ। ਤੇ ਮੈਨੂੰ ਲੱਗਦਾ ਵੀ ਐਦੂ ਵੱਡੀ ਥਾਂ ਆਪਣੇ ਲਈ ਕਿਸੇ ਲਈ ਕੋਈ ਹੈ ਨਹੀਂ ਵੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਹਜ਼ੂਰੀ ਦੇ ਵਿੱਚ ਬੈਠੇ ਆਂ। ਇਹ ਆਪਾਂ ਭਾਵੇਂ ਛੱਬੀ ਬੰਦੇ ਆਂ, ਛੱਬੀ ਕਮੇਟੀ ਮੈਂਬਰਾਂ ਤੋਂ ਬਾਅਦ ਵੀ ਜਿਹੜੇ ਬੰਦੇ ਬੈਠੇ ਆ, ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੋ ਗੱਲਾਂ ਤੇ ਪਹਿਰਾ ਦੇ ਲਿਓ ਵੀ ਪਰਿਵਾਰ ਨੂੰ ਇਨਸਾਫ ਕਿਵੇਂ ਦਿਵਾਉਣਾ ਤੇ ਦੂਸਰੇ ਨੰਬਰ ਦੇ ਉੱਤੇ ਐਦੂ ਗਾਂਹ ਕੋਈ ਨਰਿੰਦਰਦੀਪ ਨਾ ਬਣੇ। ਇਹ ਦੋ ਗੱਲਾਂ ਦੇ ਵਿੱਚ ਹੀ ਸਾਰੀਆਂ ਗੱਲਾਂ ਆ ਜਾਣੀਆਂ। ਐਦੂ ਬਿਨਾਂ ਸਾਨੂੰ ਕੋਈ ਗੱਲ ਕਰਨ ਦੀ ਲੋੜ ਨਹੀਂ, ਕਿਉਂਕਿ ਜਿਹਦੀ ਹਜ਼ੂਰੀ ਦੇ ਵਿੱਚ ਆਪਾਂ ਬੈਠੇ ਆਂ, ਹਜ਼ਾਰਾਂ ਸਿਰ ਇੱਥੇ ਨਿਵ ਕੇ ਗਏ ਆ ਹੁਣੇ, ਉਹਨਾਂ ਨੇ ਨਰਿੰਦਰਦੀਪ ਲਈ ਜੋ ਅਰਦਾਸਾਂ ਕੀਤੀਆਂ, ਜੋ ਇਹਦੇ ਪਰਿਵਾਰ ਲਈ ਸਾਡੇ ਦਿਲ 'ਚ ਵਿਚਾਰ ਨੇ, ਮੈਨੂੰ ਲੱਗਦਾ ਉਹਨੂੰ ਸਾਡੇ ਨਾਲੋਂ ਵੱਧ ਵੀ ਜੇ ਕੋਈ ਜਾਣਦਾ, ਮਹਾਰਾਜ ਜਾਣਦਾ ਵੀ ਉਹਨਾਂ ਗੱਲਾਂ ਨੂੰ ਪੂਰੇ ਕਿਵੇਂ ਕਰਨਾ। ਤੇ ਜਦੋਂ ਕੋਈ ਬੰਦਾ ਕੋਈ ਫੈਸਲਾ ਲੈਣ ਲੱਗੂਗਾ, ਜਦੋਂ ਵੀ ਕੋਈ ਗੱਲ ਸੋਚਣੀ ਹੈ, ਤਾਂ ਇੰਨਾ ਯਾਦ ਰੱਖਿਓ ਕਿ ਇਹ ਪਰਿਵਾਰ ਨੇ ਭਰੋਸਾ ਕਰਕੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਪਾਈ ਹੈ ਤੇ ਉਹਨੂੰ ਕਿਵੇਂ ਨਿਭਾਉਣਾ ਇਹ ਸਾਰੇ ਜਾਂ ਤਾਂ ਹੁਣ ਰੱਬ ਜਾਣਦਾ ਤੇ ਜਾਂ ਆਪਾਂ ਛੱਬੀ ਬੰਦੇ ਜਾਣਦੇ ਆ ਜਿਨ੍ਹਾਂ ਦੇ ਮੋਢਿਆਂ ਤੇ ਜ਼ਿੰਮੇਵਾਰੀ ਪਾਈ ਹੈ। ਤਾਂ ਮੈਂ ਇੱਕੋ ਇੱਕ ਬੇਨਤੀ ਕਰੂੰਗਾ, ਪਹਿਲੀ ਗੱਲ ਪਰਿਵਾਰ ਬਾਰੇ ਸੋਚਣਾ, ਦੂਸਰੀ ਗੱਲ ਕੋਈ ਨਰਿੰਦਰਦੀਪ ਨਾ ਬਣੇ।
ਕਹਿੰਦੇ ਕਿ ਬੰਦੇ ਨੂੰ ਉਹਦੇ ਆਪਣੇ ਤੇ ਦੁਸ਼ਮਣ ਦੋਨੋਂ ਦੁੱਖ ਦਿੰਦੇ ਆ। ਦੁਸ਼ਮਣ ਜਦੋਂ ਮਿਲਦੇ ਆ ਤੇ ਆਪਣੇ ਜਦੋਂ ਵਿਛੜ ਜਾਂਦੇ ਆ। ਇਸ ਗਮ ਨੂੰ, ਇਸ ਦੁੱਖ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਜਿੱਡਾ ਵੱਡਾ ਪਰਿਵਾਰ ਤੇ ਕਹਿਰ ਵਾਪਰਿਆ, ਜਿਸ ਤਰ੍ਹਾਂ ਨਰਿੰਦਰਦੀਪ ਹੋਰਾਂ ਦਾ ਕੋਹ ਕੋਹ ਕੇ ਕਤਲ ਕੀਤਾ ਗਿਆ। ਕੱਲ੍ਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ ਤੇ ਆਪਾਂ ਨੂੰ ਜਿਵੇਂ ਮਨਾਉਣਾ ਚਾਹੀਦਾ ਸੀ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਕੇ, ਆਪਾਂ ਉਸੇ ਤਰ੍ਹਾਂ ਉਹ ਸ਼ਹੀਦੀ ਦਿਹਾੜਾ ਮਨਾਇਆ।
ਤੇ ਅੱਜ ਜਦੋਂ ਗੁਰੂ ਦੀ ਹਜ਼ੂਰੀ 'ਚ ਬੈਠੇ ਆ, ਜਿਸ ਗੁਰੂ ਨੇ ਸਾਨੂੰ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ, ਤਾਂ ਸਾਨੂੰ ਅੱਜ ਇੱਥੋਂ ਵੀ ਪ੍ਰਣ ਕਰਨਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਇੱਕ ਪੁਲਸੀਆ ਰਾਜ ਖੜਾ ਕੀਤਾ ਜਾ ਚੁੱਕਾ, ਠੀਕ ਹੈ, ਸਾਨੂੰ ਇਹ ਕਿਹਾ ਜਾਂਦਾ ਕਿ ਭਾਣਾ ਮੰਨ ਲੈਣਾ ਚਾਹੀਦਾ, ਭਾਣਾ ਕੁਦਰਤ ਦਾ ਤਾਂ ਮੰਨਿਆ ਜਾ ਸਕਦਾ। ਗੁਰਬਾਣੀ ਨੇ ਵੀ ਕਿਹਾ ਕਿ ਜੋ ਉਪਜਿਆ ਸੋ ਬਿਨਸ ਹੈ। ਹਰ ਚੀਜ਼ ਦੀ ਇੱਕ ਬੁਨਿਆਦ ਆ। ਤੁਸੀਂ ਘਰ ਪਾਇਆ, ਜੇ ਉਹਦੀ ਉਮਰ ਸੌ ਸਾਲ ਆ ਤੇ ਜੇ ਕੋਈ ਉਹਨੂੰ ਬੁਲਡੋਜ਼ਰ ਮਾਰ ਕੇ ਡੇਗ ਦੇ ਨਵੇਂ ਮਕਾਨ ਨੂੰ, ਤਾਂ ਇਸ ਤਰ੍ਹਾਂ ਦਾ ਭਾਣਾ ਮੰਨਣਾ ਬਹੁਤ ਮੁਸ਼ਕਲ ਹੁੰਦਾ। ਭਾਣਾ ਕੁਦਰਤ ਦਾ ਤਾਂ ਮੰਨਿਆ ਜਾ ਸਕਦਾ ਕਿ ਉਹ ਆਪਣੀ ਕੋਈ ਬੁਨਿਆਦ ਪੂਰੀ ਕਰਕੇ ਹਰ ਚੀਜ਼ ਨੇ ਇੱਥੋਂ ਚਲੇ ਜਾਣਾ, ਪਰ ਜੇ ਕੋਈ ਧੱਕਾ ਕਰਕੇ ਖਤਮ ਕਰੇ, ਜਿਸ ਤਰ੍ਹਾਂ ਸਾਡੇ ਇਸ ਨੌਜਵਾਨ ਵੀਰ ਨੂੰ ਖਤਮ ਕੀਤਾ ਗਿਆ, ਤਾਂ ਇਹ ਭਾਣਾ ਮੰਨਣ ਦਾ ਹੁੰਦਾ ਕਿ ਸਿਸਟਮ ਦਾ ਭਾਣਾ ਮੰਨ ਲਈ। ਇਹ ਭਾਣਾ ਕੁਦਰਤ ਦਾ ਨਹੀਂ, ਇਹ ਇਸ ਲੋਕ ਦੋਖੀ ਸਿਸਟਮ ਦਾ ਵਰਤਾਇਆ ਭਾਣਾ, ਇਹਨੂੰ ਮੰਨਿਆ ਨਹੀਂ ਜਾ ਸਕਦਾ ਤੇ ਇਹਦਾ ਡਟਵਾਂ ਵਿਰੋਧ ਕਰਨਾ ਚਾਹੀਦਾ। ਇਹੀ ਸਾਨੂੰ ਗੁਰੂ ਸਾਹਿਬਾਨ ਨੇ ਸਿਖਾਇਆ। ਅੱਜ ਉਸ ਵੀਰ ਦੀ ਅੰਤਮ ਅਰਦਾਸ ਤੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਸਾਰੀਆਂ ਸੰਘਰਸ਼ੀਲ ਜਥੇਬੰਦੀਆਂ ਨੇ ਮੀਟਿੰਗ ਕਰਕੇ ਇੱਕ ਛੱਬੀ ਮੈਂਬਰੀ ਕਮੇਟੀ ਬਣਾਈ ਆ ਔਰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਔਰ ਪੰਜਾਬ ਦੇ ਜੋ ਪੁਲਿਸ ਸਟੇਟ ਖੜੀ ਕੀਤੀ ਜਾ ਚੁੱਕੀ ਆ ਉਹਦਾ ਵਿਰੋਧ ਕਰਨ ਦੇ ਲਈ, ਤਾਂ ਕਿ ਹੋਰ ਪੰਜਾਬ ਦੇ ਇਸ ਤਰ੍ਹਾਂ ਦੇ ਨੌਜਵਾਨ ਧੀਆਂ ਪੁੱਤਾਂ ਦਾ ਕਤਲੇਆਮ ਨਾ ਹੋਵੇ, ਪੰਜ ਜੂਨ ਨੂੰ ਆਪਾਂ ਐਸਐਸਪੀ ਦਫ਼ਤਰ ਬਠਿੰਡਾ ਦੇ ਵਿੱਚ ਇੱਕ ਵਿਸ਼ਾਲ ਇਕੱਠ ਰੱਖਿਆ। ਤੋ ਅੱਜ ਇਹ ਉਸ ਵੀਰ ਨੂੰ ਵੀ ਸੱਚੀ ਸ਼ਰਧਾਂਜਲੀ ਹੋਊਗੀ ਕਿ ਅਸੀਂ ਉਹਨੂੰ ਇਨਸਾਫ ਦਵਾਈਏ ਤੇ ਇੱਥੋਂ ਹੀ ਅਸੀਂ ਜਿਹੜੇ ਵੀ ਬੰਦੇ ਪੰਜਾਬ ਪੱਖੀ ਆ, ਲੋਕ ਪੱਖੀ ਆ, ਜਬ ਜ਼ੁਲਮ ਦੇ ਖਿਲਾਫ ਲੜਨਾ ਚਾਹੁੰਦੇ ਆ, ਉਹਨਾਂ ਸਾਰਿਆਂ ਨੂੰ ਪੰਜ ਜੂਨ ਨੂੰ ਵੱਡੀ ਗਿਣਤੀ ਦੇ ਵਿੱਚ ਐਸਐਸਪੀ ਬਠਿੰਡਾ ਦੇ ਦਫ਼ਤਰ ਅੱਗੇ ਪਹੁੰਚਣਾ ਚਾਹੀਦਾ, ਤਾਂ ਕਿ ਇਸ ਵੀਰ ਨੂੰ ਕੋਹ ਕੋਹ ਕੇ ਕਤਲ ਕਰਨ ਵਾਲੇ ਪੁਲਿਸ ਅਧਿਕਾਰੀਆਂ ਤੇ ਕਤਲ ਦਾ ਪਰਚਾ ਦਰਜ ਕਰਾ ਕੇ ਉਹਨਾਂ ਨੂੰ ਸਲਾਖਾਂ ਪਿੱਛੇ ਡੱਕਿਆ ਜਾ ਸਕੇ। ਇਸ ਮਾਮਲੇ ਦੀ ਨਿਆਂਇਕ ਜਾਂਚ ਹੋਵੇ, ਕਿਉਂਕਿ ਪੁਲਿਸ ਦੀ ਜਾਂਚ ਤੇ ਸਾਨੂੰ ਕੋਈ ਇਤਬਾਰ ਨਹੀਂ, ਕਾਤਲ ਤੋਂ ਇਨਸਾਫ ਦੀ ਉਮੀਦ ਨਹੀਂ ਕੀਤੀ ਜਾ ਸਕਦੀ।
ਤੇ ਪਰਿਵਾਰ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਸਰਕਾਰੀ ਨੌਕਰੀ ਤੇ ਢੁਕਵਾਂ ਮੁਆਵਜ਼ਾ। ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਉਮੀਦ ਕਰਦੇ ਹਾਂ ਕਿ ਅੱਜ ਅਸੀਂ ਜਦੋਂ ਜਿੰਨੇ ਵੀ ਲੋਕ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਵੀਰ ਅੱਜ ਉਹਨਾਂ ਦੀ ਅੰਤਮ ਅਰਦਾਸ 'ਚ ਸ਼ਾਮਲ ਹੋਏ ਆ, ਅਸੀਂ ਸਾਰੇ ਵੱਡੀ ਗਿਣਤੀ 'ਚ ਕੱਲ ਜਿਵੇਂ ਗੋਨਿਆਣਾ ਮੰਡੀ ਦੇ ਲੋਕਾਂ ਨੇ ਵੱਡੀ ਗਿਣਤੀ 'ਚ ਸਾਥ ਦਿੱਤਾ, ਅਸੀਂ ਸ਼ੁਕਰਗੁਜ਼ਾਰ ਵੀ ਆ ਉਹਨਾਂ ਦੇ ਕਿ ਉਹਨਾਂ ਨੇ ਇਸ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ, ਤੇ ਆਸ ਕਰਦੇ ਹਾਂ ਕਿ ਪੰਜ ਜੂਨ ਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਸਾਰੇ ਐਸਐਸਪੀ ਦਫ਼ਤਰ ਬਠਿੰਡਾ ਜਿਹੜਾ ਇਕੱਤਰ ਹੋਈਏ, ਤਾਂ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਅੱਗ ਮਚਾਈ ਜਾ ਰਹੀ ਹੈਗੀ ਆ, ਕਦੇ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਨਾਮ ਤੇ, ਕਦੇ ਅਲੱਗ-ਅਲੱਗ ਨਾਮਾਂ ਤੇ। ਅੱਜ ਦੀ ਹੋਈ ਖਬਰ ਆ ਕਿ ਜੈਤੋ ਹਲਕੇ 'ਚ ਇੱਕ ਮੁੰਡਾ ਚਿੱਟੇ ਨਾਲ ਉਹਦੀ ਜਿਹੜੀ ਮੌਤ ਹੋ ਗਈ। ਇਹ ਜਿਹੜਾ ਨਸ਼ਾ ਵੇਚ ਰਹੇ ਆ ਵੱਡੇ ਵੱਡੇ ਨਸ਼ਾ ਤਸਕਰ ਆ, ਉਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦਾ ਕੋਈ ਯੁੱਧ ਨਹੀਂ ਚੱਲ ਰਿਹਾ, ਪਰ ਨਰਿੰਦਰਦੀਪ ਵਰਗੇ ਬੇਗੁਨਾਹਾਂ ਨੂੰ ਉਸ ਯੁੱਧ ਦੇ ਨਾਮ ਤੇ ਜਿਸ ਤਰ੍ਹਾਂ ਮਾਰਿਆ ਜਾ ਰਿਹਾ, ਪੰਜਾਬ 'ਚ ਹਰ ਦੂਜੇ ਰੋਜ਼ ਇੱਕ ਪੁਲਿਸ ਮੁਕਾਬਲਾ ਬਣ ਰਿਹਾ। ਪੰਜਾਬੀ ਦੇ ਅਜੀਮ ਸ਼ਾਇਰ ਸੁਰਜੀਤ ਪਾਤਰ ਨੇ ਕਿਹਾ ਸੀ ਕਿ ਲੱਗੀ ਜੇ ਤੇਰੇ ਕਾਲਜੇ ਛੁਰੀ ਨਹੀਂ, ਇਹ ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ। ਗੁਰਬਾਣੀ ਵੀ ਕਹਿੰਦੀ ਕਿ ਜੋ ਪੜੋਸੀ ਤੇ ਤੁਹਾਡੇ ਤੇ ਵਾਪਰਿਆ, ਆਪਣੇ ਤੇ ਵਾਪਰਿਆ ਜਾਣੀਏ, ਆਪਣੇ ਤੇ ਵਾਪਰਿਆ ਜਾਣ ਕੇ ਉਹਦਾ ਵਿਰੋਧ ਕਰੀਏ। ਤੋ ਸਮੇਂ ਦੀ ਸੀਮਤਾਈ ਆ, ਇੰਨੀਆਂ ਬੇਨਤੀਆਂ ਦੇ ਨਾਲ ਕਿ ਜਿੰਨੀਆਂ ਵੀ ਸੰਘਰਸ਼ੀਲ ਜਥੇਬੰਦੀਆਂ ਨੇ, ਇਸ ਸ਼ਹਿਰ ਦੀਆਂ ਵਪਾਰ ਕਰਨ ਵਾਲੇ ਤੇ ਸੰਘਰਸ਼ੀ ਲੋਕਾਂ ਦੀਆਂ ਜਥੇਬੰਦੀਆਂ ਨੇ, ਸ਼ਹਿਰੀਆਂ ਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ, ਵਿਦਿਆਰਥੀ, ਨੌਜਵਾਨ, ਮੁਲਾਜ਼ਮ, ਸਾਰਿਆਂ ਨੇ ਮਿਲ ਕੇ ਜਿਹੜੀ ਕਮੇਟੀ ਬਣਾਈ ਆ, ਉਹਦੇ ਵੱਲੋਂ ਪੰਜ ਜੂਨ ਨੂੰ ਸੱਦਾ ਤੇ ਪਰਿਵਾਰ ਤੋਂ ਅਸੀਂ ਆਸ ਕਰਾਂਗੇ ਕਿ ਉਹ ਇਸ ਜ਼ੁਲਮ ਦੇ ਖਿਲਾਫ ਹੱਕ ਲੈਣ ਲਈ ਡਟਿਆ ਰਵੇ। ਪੰਜਾਬ ਦਾ ਹਰ ਸੁਹਿਰਦ ਬੰਦਾ ਜਿਹੜਾ ਪੰਜਾਬ ਨੂੰ ਵਸਦਾ ਰਸਦਾ ਵੇਖਣਾ ਚਾਹੁੰਦਾ, ਉਹ ਸਾਰੇ ਇਹਨਾਂ ਦੇ ਨਾਲ ਆ।
ਸਤਿਗੁਰਾਂ ਦਾ ਫਰਮਾਨ ਹੈ, ਫਰੀਦਾ ਦਰਿਆਵੀ ਕੰਢੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨ ਚੇਤੇ ਸਨ ਸੋਈ ਗਾਲੀ ਰੱਬ ਕੀਆਂ। ਐਸਾ ਹੀ ਹੋਇਆ। ਕਾਲ ਰੂਪੀ ਦੇਹੀ ਨੂੰ ਜਰਵਾਣਿਆਂ ਨੇ ਥੋੜੇ ਚਿਰ 'ਚ ਹੀ ਇੱਕ ਮਿੱਟੀ ਦੀ ਢੇਰੀ ਬਣਾਤਾ, ਪਰ ਉਸ ਮਿੱਟੀ ਦੀ ਢੇਰੀ ਚੋਂ ਐਸੀ ਖੁਸ਼ਬੂ ਉੱਠੇਗੀ ਜਿਹੜੀ ਜ਼ੁਲਮ ਰਾਜ ਦਾ ਖਾਤਮਾ ਕਰਨ ਵੱਲ ਵਧੇਗੀ। ਸੋ ਮੈਂ ਜਦੋਂ ਇਹ ਖਬਰ ਨਸ਼ਰ ਹੋਈ, ਮੈਂ ਬਾਹਰ ਸਾਂ, ਸੋਚਦਾ ਸਾਂ ਸਾਢੇ ਪੰਜ ਸੌ ਵਰੇ ਪਹਿਲਾਂ ਜਦੋਂ ਸੈਦਪੁਰ ਦੀ ਧਰਤੀ ਤੇ ਕਤਲੇਆਮ ਹੋਇਆ, ਪਾਤਸ਼ਾਹ ਨੇ ਬਾਣੀ ਉਚਰੀ, ਏਤੀ ਮਾਰ ਪਈ ਤਰ ਕਰਲਾਣੇ ਤੈਂ ਕੀ ਦਰਦ ਨਾ ਆਇਆ। ਉਹ ਦਰਦ ਅੱਜ ਤੱਕ ਵੀ ਮਹਿਸੂਸ ਨਹੀਂ, ਉਹ ਦਰਦ ਵਹਿ ਰਹੇ ਨੇ। ਇਸ ਦਰਦ ਦੇ ਵਿੱਚ ਹਜ਼ਾਰਾਂ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਸਾਡੀ ਲਾਈਨ ਬਹੁਤ ਲੰਬੀ ਹੈ। ਸੋ ਸੰਘਰਸ਼ ਕਮੇਟੀ ਨੇ ਐਲਾਨ ਕੀਤਾ ਹੈ, ਜਿੰਨੇ ਵੀ ਇਨਸਾਨ ਪਸੰਦ ਲੋਕ ਨੇ ਉਹ ਸਾਰੇ ਚਾਹੁੰਦੇ ਆ ਵੀ ਇਸ ਧਰਤੀ ਤੋਂ ਜ਼ੁਲਮ ਰਾਜ ਦਾ ਖਾਤਮਾ ਹੋਵੇ। ਹੋਵੇ ਕਿਵੇਂ? ਉਹ ਗੁਰੂ ਪਾਤਸ਼ਾਹ ਦੀ ਬਾਣੀ ਤੇ ਲੋਕ ਲਹਿਰ ਆ ਸਾਰੇ ਤੋਂ ਬਿਨਾਂ ਇਹ ਨਹੀਂ ਸਰਨਾ। ਮੇਰੇ ਬਹੁਤ ਹੀ ਨਿੱਜੀ ਦੋਸਤ ਡਾਕਟਰ ਲੱਕੀ ਜੀ ਦੇ ਭਾਣਜਾ, ਮੇਰੇ ਅਜ਼ੀਜ਼ ਡਾਕਟਰ ਰਣਜੀਤ ਸਿੰਘ ਜੀ ਦੇ ਸੁਪੁੱਤਰ ਨੰਨੂ ਜੀ ਚਲੇ ਗਏ। ਹਜ਼ਾਰਾਂ ਨੰਨੂ ਸਾਡੇ ਇਸ ਰਾਜ ਨੇ, ਭਾਵੇਂ ਰਾਜਾਂ ਦੇ ਰੂਪ ਬਦਲੇ, ਭਾਵੇਂ ਲੋਕ ਰਾਜ ਇਹਨੂੰ ਕਿਹਾ, ਪਰ ਇਹ ਲੋਕ ਰਾਜ ਨਹੀਂ, ਮਾਰੂ ਰਾਜ ਹੈ। ਤੇ ਮੈਂ ਤਾਂ ਆਮ ਹੀ ਕਹਿਣਾ ਹੁੰਦਾ, ਇਹ ਕੁਛ ਲੋਕਾਂ ਵਾਸਤੇ ਗਣਰਾਜ ਹੋ ਸਕਦਾ ਹੈ, ਇਹ ਸਾਡੇ ਵਾਸਤੇ ਗਨ ਰਾਜ ਹੈ। ਸੋ ਇਸ ਗਣਰਾਜ ਦਾ ਖਾਤਮਾ ਹੋਵੇ, ਨੰਨੂ ਜੀ ਦੇ ਪਰਿਵਾਰ ਨੂੰ, ਨੰਨੂ ਜੀ ਦੀ ਆਤਮਾ ਨੂੰ ਇਨਸਾਫ ਮਿਲੇ, ਇਹਨਾਂ ਕਹਿੰਦਾ ਹੋਇਆ ਖਿਮਾ ਮੰਗਦਾ ਤੇ ਆਸ ਕਰਦਾ ਵੀ ਇਹ ਸੰਘਰਸ਼ ਹੈ ਜਿਹੜਾ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਜਿਸ ਲੜੀ 'ਚ ਲੜਿਆ ਜਾਵੇਗਾ, ਅਸੀਂ ਉਸ ਦਾ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।